ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਇੱਥੇ ਬਾਂਦਰਾਂ ਨੇ ਇੱਕ ਮਹੀਨੇ ਵਿੱਚ 35 ਲੱਖ ਰੁਪਏ ਦੀ ਖੰਡ ਖਾ ਲਈ। ਹਾਲਾਂਕਿ ਜਾਂਚਕਰਤਾਵਾਂ ਮੁਤਾਬਕ ਇਸ ਮਾਮਲੇ 'ਚ 6 ਲੋਕਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈ, ਜਿਨ੍ਹਾਂ ਨੇ ਆਡਿਟ ਰਿਪੋਰਟ 'ਚ ਇਹ ਦੱਸਿਆ ਹੈ ਕਿ ਉਹਨਾਂ ਤੋਂ ਇਹ ਰਕਮ ਵਸੂਲੀ ਜਾਵੇਗੀ। ਇਹ ਮਾਮਲਾ ਇੱਕ ਸ਼ੂਗਰ ਮਿਲ ਲਿਮਟਿਡ ਦੀ ਆਡਿਟ ਰਿਪੋਰਟ ਤੋਂ ਸਾਹਮਣੇ ਆਇਆ ਹੈ, ਜਿਸ ਵਿੱਚ ਬਾਂਦਰਾਂ ਵੱਲੋਂ ਖੰਡ ਖਾਣ ਅਤੇ ਬਰਸਾਤ ਕਾਰਨ ਇਸ ਨੂੰ ਖਰਾਬ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਹਾਲ ਹੀ ਵਿੱਚ ਇਸ ਮਾਮਲੇ ਵਿੱਚ ਕਿਸਾਨ ਸਹਿਕਾਰੀ ਖੰਡ ਮਿਲ ਲਿਮਟਿਡ ਦਾ ਜ਼ਿਲ੍ਹਾ ਆਡਿਟ ਅਫਸਰ, ਸਹਿਕਾਰੀ ਸਭਾਵਾਂ ਅਤੇ ਪੰਚਾਇਤ ਆਡਿਟ ਦੁਆਰਾ ਆਡਿਟ ਕੀਤਾ ਗਿਆ ਸੀ। ਆਡਿਟ ਦੌਰਾਨ 31 ਮਾਰਚ 2024 ਤੱਕ ਸਥਾ ਸ਼ੂਗਰ ਮਿਲ ਦੇ ਬੰਦ ਪਏ ਸਟਾਕ ਦੀ ਜਾਂਚ ਕੀਤੀ ਗਈ। ਰਿਪੋਰਟ ਮੁਤਾਬਕ ਖੰਡ ਦਾ ਸਟਾਕ 1 ਅਪ੍ਰੈਲ ਤੋਂ ਅਕਤੂਬਰ 2023 ਤੱਕ ਮੇਲ ਖਾਂਦਾ ਪਿਆ ਸੀ। ਇਸ ਤੋਂ ਬਾਅਦ ਫਰਵਰੀ 2024 ਵਿੱਚ ਖੰਡ ਦਾ ਸਟਾਕ 1538.37 ਕੁਇੰਟਲ ਸੀ, ਜੋ ਅਗਲੇ ਮਹੀਨੇ ਘਟ ਕੇ 401.37 ਕੁਇੰਟਲ ਰਹਿ ਗਿਆ। ਇਸ ਦੇ ਨਾਲ ਹੀ ਆਡਿਟ ਰਿਪੋਰਟ ਮੁਤਾਬਕ 1137 ਕੁਇੰਟਲ ਖੰਡ ਬਾਂਦਰਾਂ ਅਤੇ ਮੀਂਹ ਕਾਰਨ ਖਰਾਬ ਹੋ ਗਈ। ਇਸ ਤੋਂ ਇਲਾਵਾ ਮਾਰਚ ਮਹੀਨੇ ਦਾ ਸਟਾਕ ਵੀ ਜਾਂਚ ਲਈ ਉਪਲਬਧ ਨਹੀਂ ਸੀ। ਇਸ ਮਾਮਲੇ 'ਚ ਮੈਨੇਜਰ ਅਤੇ ਲੇਖਾ ਅਧਿਕਾਰੀ ਸਮੇਤ 6 ਲੋਕਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਹੈ। ਉਹਨਾਂ ਕੋਲੋਂ ਪੈਸੇ ਵਸੂਲ ਕੀਤੇ ਜਾਣਗੇ। ਇਸ ਦੀ ਰਿਪੋਰਟ ਗੰਨਾ ਕਮਿਸ਼ਨ ਨੂੰ ਭੇਜ ਦਿੱਤੀ ਗਈ ਹੈ। ਸਹਿਕਾਰੀ ਸਭਾਵਾਂ ਅਤੇ ਪੰਚਾਇਤ ਆਡਿਟ ਦੇ ਸਹਾਇਕ ਆਡਿਟ ਅਫਸਰ ਵਿਨੋਦ ਕੁਮਾਰ ਸਿੰਘ ਨੇ ਰਿਪੋਰਟ ਵਿੱਚ ਦੱਸਿਆ ਕਿ ਮੌਜੂਦਾ ਅਨੁਮਾਨਿਤ ਬਾਜ਼ਾਰੀ ਕੀਮਤ 3100 ਰੁਪਏ ਦੇ ਹਿਸਾਬ ਨਾਲ ਕੁੱਲ 1137 ਕੁਇੰਟਲ ਖੰਡ ਤੇ ਸੰਸਥਾ ਨੂੰ 35,24,700 ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਦੇ ਲਈ principal manager Rahul Yadav, chief accountant ਅਫਸਰ ਓਮ ਪ੍ਰਕਾਸ਼, ਮੈਨੇਜਰ ਕੈਮੀਕਲਜ਼ ਵਿਨੋਦ MK Sharma, ਲੇਖਾਕਾਰ ਮਹੀਪਾਲ ਸਿੰਘ ਆਦਿ ਹੋਰ ਕਈ ਜਿਹੜੇ ਨਾਮ ਹੈ ਇਸ ਵਿੱਚ ਜ਼ਿੰਮੇਵਾਰ ਠਹਿਰਾਇਆ ਗਿਆ, ਉਹਨਾਂ ਦੇ ਨਾਮ ਜੋੜੇ ਗਏ ਨੇ। ਇਸ ਤੋਂ ਇਲਾਵਾ ਗੰਨਾ commissioner, deputy director sugar mill ਵੱਲੋਂ ਲਖਨਊ ਨੂੰ ਵੀ ਇਹ ਰਿਪੋਰਟ ਭੇਜ ਦਿੱਤੀ ਗਈ ਹੈ।